ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਵਿਦਆਊਟ ਲਾਈਨਿੰਗ, ਜਿਹੜੇ ਸਟਿਚ ਹੋਣਗੇ। ਭੈਣਾਂ ਦੀ ਡਿਮਾਂਡ ਦੇ ਵਿੱਚ ਕਾਫੀ ਡਿਮਾਂਡ ਹੁੰਦੀ ਹੈ ਸੂਟਾਂ ਦੀ ਵੀ ਵਿਦਆਊਟ ਲਾਈਨਿੰਗ, ਹਨਾ, ਕਿਉਂਕਿ ਚਲੋ ਲਾਈਨਿੰਗ ਵੀ ਵੈਸੇ ਤੁਸੀਂ ਲਗਾ ਸਕਦੇ ਹੋਗੇ, ਵਿਦਆਊਟ ਲਾਈਨਿੰਗ ਵੀ ਉਹਨਾਂ ਨੂੰ ਜਿਹੜੇ ਨੇਗੇ ਸਿਲਾਈ ਕਰਵਾ ਸਕਦੇ ਹੋਗੇ। ਲਓ ਜੀ, ਅੱਜ ਆਪਾਂ ਕੱਲ ਆਪਾਂ ਵੀਡੀਓ ਪਾਈ ਸੀਗੀ ਤੇ ਹੈਂਗਰ ਤੇ ਪਏ ਨੇਗੇ ਸੂਟ, ਕਾਫੀ ਜ਼ਿਆਦਾ ਸੋਹਣੇ ਸੀਗੇ, ਉਹਦੇ ਵਿੱਚ ਸੋਲਡ ਹੋਏ ਹੋਏ ਨੇਗੇ ਸੂਟ ਕਾਫੀ। ਹੌਲੀ ਹੌਲੀ ਆਪਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਮਤਲਬ ਸੂਟ ਲੈ ਕੇ ਆਉਂਦੇ ਰਹਾਂਗੇ ਤੇ ਤੁਸੀਂ ਸੋਹਣੇ ਸੋਹਣੇ ਸਾਡੇ ਤੋਂ ਸੂਟ ਆਰਡਰ ਕਰਦੇ ਰਹੋ ਇਦਾਂ ਹੀ। ਤੇ ਚਲੋ ਜੀ, ਸੂਟ ਦਿਖਾਣੇ ਆਪਾਂ ਸ਼ੁਰੂ ਕਰ ਦਿਆਂਗੇ। ਸਾਰਾ ਮਤਲਬ ਬ੍ਰਾਂਡ ਰਹੂਗਾ ਟੀਸਟਾ, ਪ੍ਰਾਈਸ ਇੱਕੋ ਪ੍ਰਾਈਸ ਦੇ ਸਾਰੇ ਸੂਟ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਕਲਰ ਕੰਬੀਨੇਸ਼ਨ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣਾ, ਇੱਕ ਤੋਂ ਇੱਕ ਹਟ ਕੇ ਹੈਗਾ। ਲਓ ਜੀ, ਐਨੇ ਕਿ ਜ਼ਿਆਦਾ ਸੋਹਣੀ ਟੀਸਟਾ ਦੇ ਸੂਟ ਨੇਗੇ, ਸਿਲਕ ਵਰਗਾ ਕੱਪੜਾ ਪਿਆ ਹੈਗਾ ਬਿਲਕੁਲ, ਹਨਾ, ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈ। ਆਲ ਓਵਰ ਸੂਟ ਨੇਗੇ, ਮੈਚਿੰਗ ਸੂਟ ਇਹ ਨਹੀਂ ਸੋਹਣੇ ਲੱਗਣੇ। ਜਿਹੜੀ ਚੀਜ਼ ਮੈਚਿੰਗ ਵਧੀਆ ਲੱਗਦੀ ਹੈ ਉਹ ਆਪਾਂ ਤੁਹਾਨੂੰ ਮੈਚਿੰਗ ਦੱਸ ਦਿੰਨੇ ਆ, ਜਿਹੜੀ ਚੀਜ਼ ਆਲ ਓਵਰ ਵਧੀਆ ਲੱਗਦੀ ਹੈ ਤੇ ਆਲ ਓਵਰ ਦੱਸ ਦਿੰਨੇ ਆਂਗੇ, ਰਾਈਟ। ਤੇ ਪਹਿਲਾ ਸੂਟ ਰਹੇਗਾ ਜੀ ਇਹ, ਦੇਖੋ ਟੀਸਟਾ ਦਾ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ, ਆਲ ਓਵਰ ਸੂਟ ਹੈਗਾ। ਪ੍ਰਾਈਸ ਇਹਦਾ ਰਹੇਗਾ ਜੀ 2250, ਪਲੱਸ ਸ਼ਿਪਿੰਗ ਹੈ, ਦੁਪੱਟਾ ਵਗੈਰਾ ਲਗਾਉਂਗੇ ਤੇ ਐਕਸਟਰਾ। ਤੇ ਮਤਲਬ ਸੂਟ ਵੀ ਇੰਨੇ ਕੁ ਜ਼ਿਆਦਾ ਸੋਹਣੇ ਨੇ ਜਿੰਨੇ ਵੀ ਤੁਸੀਂ ਕਹਿ ਦੋ। ਪਹਿਲਾ ਸੂਟ ਇਹ ਵਾਲਾ ਸੀਗਾ, ਲਓ ਜੀ। ਫਿਰ ਨੈਕਸਟ ਸੂਟ ਆ ਜਾਊਗਾ ਜੀ ਮੈਚਿੰਗ। ਦੇਖੋ, ਇਹਦੇ ਨਾਲ ਟੀਸਟਾ ਦੀ ਹੀ ਬਾਟਮ ਹੈ। ਤੁਹਾਨੂੰ ਮੈਂ ਮਤਲਬ ਸਟੈਂਪ ਦਿਖਾ ਦੇਣੀ, ਆਪਾਂ ਕੁਝ ਵੀ ਮਤਲਬ ਗਲਤ ਨਹੀਂ ਸੇਲ ਕਰਦੇ ਹੈਗੇ। ਤੇ ਟੀਸਟਾ ਦੀ ਹੀ ਬਾਟਮ ਰਹੇਗੀ ਇਹਦੇ ਨਾਲ, ਤੇ ਪਲੱਸ ਇਦਾਂ ਜਿਹੜਾ ਮਤਲਬ ਸੂਟ ਹੈਗਾ ਇਦਾਂ ਰਹੂਗਾ ਮੈਚਿੰਗ। ਤੇ ਇਹ ਵਾਲੀ ਰਹੇਗੀ ਸ਼ਰਟ। ਕਲਰ ਦੇਖੋ ਤੁਸੀਂ, ਬੇਬੀ ਪਿੰਕ, ਗਰਮੀ ਵਾਲਾ ਚਾਰਟ ਹੈਗਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਮੈਚਿੰਗ ਸੂਟ ਰਹੇਗਾ ਜੀ 2150 ਦਾ, ਆਲ ਓਵਰ ਰਹੇਗਾ 2250 ਦਾ। ਲਓ ਜੀ, ਫਿਰ ਨੈਕਸਟ ਸੂਟ ਆ ਜਾਊਗਾ ਜੀ, ਮੈਚਿੰਗ ਆ ਜਾਊਗਾ ਇਹ ਵਾਲਾ ਵੀ। ਲਓ ਜੀ, ਇਸ ਤਰ੍ਹਾਂ, ਤੇ ਦੇਖੋ ਪ੍ਰਿੰਟ ਤੁਸੀਂ ਚੈੱਕ ਕਰੋ, ਤੇ ਨਾਲ ਹੀ ਟੀਸਟਾ ਦੀ ਬਾਟਮ ਹੈਗੀ। ਇਹਦਾ ਪ੍ਰਾਈਸ ਵੀ ਰਹੇਗਾ ਜੀ 2150। ਲਓ ਜੀ, ਨੈਕਸਟ ਸੂਟ ਆ ਜਾਊਗਾ ਜੀ, ਆਲ ਓਵਰ ਸੂਟ ਆ ਜਾਊਗਾ ਨੈਕਸਟ, ਤੁਸੀਂ ਦੇਖ ਸਕਦੇ ਹੋਗੇ ਲਵੈਂਡਰ ਕਲਰ ਦਾ ਸੂਟ ਹੈ। ਲਓ ਜੀ, ਇਹਦਾ ਪ੍ਰਾਈਸ ਰਹੂਗਾ ਜੀ 2250। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਸਿਲਕ ਵਰਗਾ ਕੱਪੜਾ ਪਿਆ ਕਾਟਨ ਦਾ, ਇੰਨਾ ਕੁ ਸੌਫਟ ਹੈ।
ਨੈਕਸਟ ਸੂਟ ਆ ਜਾਊਗਾ ਜੀ ਮੈਚਿੰਗ ਟੀਸਟਾ ਦੀ ਬਾਟਮ ਨਾਲ। ਇਹ ਕਲਰ ਵੀ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਬਾਟਮ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਨਾਲ ਫਰੋਜ਼ੀ ਕਲਰ ਦੀ ਹੈਗੀ। ਲਓ ਜੀ, ਇਸ ਤਰ੍ਹਾਂ ਸੂਟ ਹੈ। ਇਹਦਾ ਪ੍ਰਾਈਸ ਰਹੇਗਾ 2150। ਨੈਕਸਟ ਸੂਟ ਆ ਜਾਊਗਾ ਜੀ ਬਲੈਕ। ਇਹ ਵੀ ਮਤਲਬ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋਗੇ, ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਲਓ ਜੀ, ਜਿੱਦਾਂ ਹਨਾ ਕਾਟਨ ਦੇ ਸੂਟਾਂ ਦੀ ਸਟਿਚਿੰਗ ਇੰਨੇ ਕੁ ਜ਼ਿਆਦਾ ਸੋਹਣੇ ਡਿਜ਼ਾਈਨ ਬਣਦੇ ਨੇ ਕਾਟਨ ਦੇ ਸੂਟਾਂ ਤੇ, ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ। ਲਓ ਜੀ, ਇਸ ਤਰ੍ਹਾਂ ਪਲੇਨ ਬਾਟਮ ਹੋ ਜੂਗੀ ਇਹਦੇ ਨਾਲ ਤੇ ਬਲੈਕ ਕਲਰ ਦਾ ਸੂਟ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ 2150। ਨੈਕਸਟ ਸੂਟ ਆ ਜਾਊਗਾ ਜੀ ਫਰੋਜ਼ੀ ਕਲਰ ਦਾ, ਆਲ ਓਵਰ ਸੂਟ ਹੈਗਾ। ਪ੍ਰਾਈਸ ਇਹਦਾ ਰਹੇਗਾ ਜੀ 2250। ਆਲ ਓਵਰ ਸੂਟ ਹੈ। ਦੇਖੋ, ਕੁਆਲਿਟੀ ਬਹੁਤ ਵਧੀਆ। ਸਾਰਾ ਜਿੰਨਾ ਵੀ ਮੈਂ ਤੁਹਾਨੂੰ ਅੱਜ ਸਟਾਕ ਦਿਖਾਉਂਗੀ, ਸੂਟ ਦਿਖਾਉਂਗੀ, ਸਾਰੇ ਰਹਿਣਗੇ ਜੀ ਟੀਸਟਾ ਬ੍ਰੈਂਡ ਦੇ। ਦੇਖੋ, ਕਲਰ ਤੇ ਪ੍ਰਿੰਟ ਇੱਕ ਤੋਂ ਇੱਕ ਹਟ ਕੇ ਨੇ, ਸਾਰੇ ਨਿਊ ਡਿਜ਼ਾਈਨ ਬਣਾਏ ਨੇ ਟੀਸਟਾ ਨੇ ਹੁਣ। ਲਓ ਜੀ, ਪ੍ਰਾਈਸ ਇਹਦਾ ਰਹੇਗਾ ਜੀ 2250। ਇਸ ਤੋਂ ਬਾਅਦ ਦੇਖੋ ਪੀਚ ਕਲਰ। ਲਓ ਜੀ, ਕਲਰ ਤੁਸੀਂ ਦੇਖੋ, ਕਾਫੀ ਜ਼ਿਆਦਾ ਸੋਹਣਾ ਹੈਗਾ। ਇਹਦਾ ਪ੍ਰਾਈਸ ਵੀ ਰਹੂਗਾ ਜੀ 2250। ਨੈਕਸਟ ਆਲ ਓਵਰ ਸੂਟ ਹੈ ਵੀ, 2250 ਇਹਦਾ ਪ੍ਰਾਈਸ ਵੀ। ਲਓ ਜੀ, ਫਿਰ ਇਸ ਤੋਂ ਆ ਜਾਊਗਾ ਜੀ ਮਜ਼ੈਂਟਾ ਕਲਰ ਦਾ ਸੂਟ। ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈ ਵੀ। ਲਓ ਜੀ, 2250 ਇਹਦਾ ਪ੍ਰਾਈਸ ਹੈ। ਬੇਬੀ ਬਲੂ ਕਲਰ ਦਾ ਸੂਟ ਹੈਗਾ ਇਹ ਵੀ। ਦੇਖੋ, ਇਹਦੇ ਨਾਲ ਤੁਸੀਂ ਜਿੱਦਾਂ ਕਿ ਮੈਂ ਬਲੈਕ ਨਾਲ ਦੁਪੱਟਾ ਰੱਖਾ ਹੈਗਾ ਲਾਈਟ ਕਲਰ ਦਾ ਹਨਾ, ਉਦਾਂ ਰਖਾ ਸਕਦੇ ਹੋਗੇ। ਇਹਦਾ ਪ੍ਰਾਈਸ ਵੀ ਰਹੇਗਾ ਜੀ 2250। ਨੈਕਸਟ ਸੂਟ ਆ ਜਾਊਗਾ ਜੀ ਫਰੋਜ਼ੀ। ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਫਰੋਜ਼ੀ ਕਲਰ ਹੈ। ਲਓ ਜੀ, ਯੈਲੋ ਕਲਰ। ਪ੍ਰਿੰਟ ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈਗਾ। ਬੇਬੀ ਪਿੰਕ, ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ, ਵਿਦਆਊਟ ਦੁਪੱਟਾ ਸੂਟ ਨੇਗੇ। ਲਓ ਜੀ, ਇਹਦੇ ਨਾਲ ਵੀ ਤੁਸੀਂ ਇਦਾਂ ਨਿਓਨ ਪਿੰਕ ਕਲਰ ਦਾ ਦੁਪੱਟਾ ਲੈ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਸੂਟ ਬਣ ਜਾਊਗਾ। ਨੈਕਸਟ ਸੂਟ ਆ ਜਾਊਗਾ ਜੀ ਫਰੋਜ਼ੀ। ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈਗਾ, ਫਰੋਜ਼ੀ ਕਲਰ।
ਮਸਟਰਡ। ਫਿਰ ਤੋਂ ਪਿੰਕ ਪ੍ਰਿੰਟ ਤੁਸੀਂ ਦੇਖੋ, ਇੱਕ ਤੋਂ ਇੱਕ ਹਟ ਕੇ। ਤੇ ਨਾਲ ਹੈਗਾ ਪਰਪਲ ਸੂਟ ਸੇਮ। ਦੋਨੋਂ ਸੂਟ, ਦੋਨੋਂ ਕਲਰ ਇੰਨੇ ਕੁ ਪਿਆਰੇ ਨੇ ਜਿੰਨੇ ਵੀ ਕਹਿ ਦੋ। ਲਓ ਜੀ, ਫਿਰ ਆ ਜਾਊਗਾ ਜੀ ਮਸਟਰਡ ਸੂਟ ਟੀਸਟਾ ਦਾ। ਨੈਕਸਟ ਆ ਜਾਊਗਾ ਯੈਲੋ, ਦੇਖ ਸਕਦੇ ਹੋ ਤੁਸੀਂ। ਬੇ ਨਿਓਨ ਪਿੰਕ ਸੀਗਾ, ਇਹਦੇ ਵਿੱਚ ਯੈਲੋ ਹੈ। ਪਹਿਲਾਂ ਮੈਂ ਪ੍ਰਿੰਟ ਦਿਖਾਇਆ ਹੈਗਾ ਸੇਮ, ਉਹਦੇ ਵਿੱਚ ਨਿਓਨ ਪਿੰਕ ਕਲਰ ਸੀ, ਇਹਦੇ ਵਿੱਚ ਮਸਟਰਡ ਜਿਹਾ ਸ਼ੇਡ ਹੈ। ਤੇ ਲਾਸਟ ਸੂਟ ਆ ਜਾਊਗਾ ਜੀ, ਗ੍ਰੀਨ ਟੱਚ ਹੈਗਾ ਵਿੱਚ ਪ੍ਰਿੰਟ ਤੇ। ਲਓ ਜੀ, ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਸਾਰੇ, ਇੱਕ ਤੋਂ ਇੱਕ ਹਟ ਕੇ ਨੇ, ਇੱਕ ਤੋਂ ਇੱਕ ਅਲੱਗ ਪ੍ਰਿੰਟ ਸੀਗਾ। ਸਾਰੇ ਆਪਣੀ ਆਪਣੀ ਜਗ੍ਹਾ ਵੀ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਸੀਗੇ। ਤੇ ਮੈਚਿੰਗ ਸੂਟ ਦਾ ਪ੍ਰਾਈਸ ਰਹੇਗਾ 2150 ਤੇ ਆਲ ਓਵਰ ਦਾ ਰਹੂਗਾ 2250। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਆਪਣਾ ਫਾਸਟਲੀ ਆਰਡਰ ਕਰ ਦਿਓ। ਵਿਦਆਊਟ ਲਾਈਨਿੰਗ ਇਹਨਾਂ ਨੂੰ ਤੁਸੀਂ ਸਿਲਾਈ ਕਰਵਾ ਸਕਦੇ ਹੋਗੇ ਤੇ ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ ਇਹਨਾਂ ਨੂੰ। ਤੇ ਥੋੜੀ ਜਿਹੀ ਕੁਆਲਿਟੀ ਮਤਲਬ ਬਹੁਤ ਜ਼ਿਆਦਾ ਵਧੀਆ ਹਾਈ ਕੁਆਲਿਟੀ ਦੇ ਕੱਪੜੇ ਨੇਗੇ। ਗਰਮੀ ਦੇ ਵਿੱਚ ਪੈਣਾ ਬਹੁਤ, ਮਤਲਬ ਜਿੱਦਾਂ ਕਿ ਬਾਹਰ ਅੰਦਰ ਪਾਉਣ ਨੂੰ ਹਨਾ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਇਹ ਵਾਲੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।